ਇਹ ਪਹਿਚਾਣ ਕਿਸ ਤਰ੍ਹਾਂ ਕਰਾਂਗੇ? ਸਤਿਗੁਰੂ ਨੇ ਪਹਿਲੇ ਜੋ ਪੰਕਤੀਆਂ ਦੇ ਵਿੱਚ ਉਪਮਾ ਬਿਆਨ ਕੀਤੀ ਹੈ, ਮੈਂ ਉਹ ਆਪ ਜੀ ਦੇ ਸਾਹਮਣੇ ਰੱਖਾਂ, ਤੇ ਫਿਰ ਸਤਿਗੁਰੂ ਦੇਵ ਜੀ ਮਹਾਰਾਜ ਜੋ ਸਾਨੂੰ ਜਾਣ ਪਹਿਚਾਣ ਕਰਾਂਦੇ ਨੇ, ਜਿਵੇਂ ਈਸ਼ਵਰ ਦੀ ਸੂਝੀ, ਈਸ਼ਵਰ ਦੀ ਸਮਝ ਹਰ ਇੱਕ ਨੂੰ ਹੋਣੀ ਚਾਹੀਦੀ ਹੈ। ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਸੂਝ ਲੈਣੀ ਹੈ, ਸਮਝ ਲੈਣੀ ਹੈ। ਪਰ ਈਸ਼ਵਰ ਨੂੰ ਜਿਨ੍ਹਾਂ ਨੇ ਪ੍ਰਾਪਤ ਕਰ ਲਿਆ ਹੈ, ਉਹਨਾਂ ਨੂੰ ਕਿਵੇਂ ਸਮਝੀਏ, ਉਹਨਾਂ ਨੂੰ ਕਿਵੇਂ ਜਾਣੀਏ? ਤੋ ਸਤਿਗੁਰੂ ਦੇਵ ਜੀ ਮਹਾਰਾਜ ਨੇ ਇਹ ਵੀ ਜੋ ਹੈ ਦੱਸਿਆ। ਪ੍ਰਥਮ ਸਿਲਸਿਲਾਵਾਰ ਪੰਕਤੀਆਂ ਦੇ ਕੁਝ ਅਰਥ ਤੇ ਫਿਰ ਦਾਸ ਆਪ ਜੀ ਦੇ ਸਾਹਮਣੇ ਵਿਚਾਰ ਰੱਖੇਗਾ। ਆਪ ਲੜੀਵਾਰ ਪੰਕਤੀਆਂ ਸਰਵਨ ਕਰੋ। ਹਾਂਜੀ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾਂ ਘਰ ਸੱਤਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਦੇਵ ਗੰਧਾਰੀ ਦੇ ਵਿੱਚ ਉਚਾਰਨ ਕੀਤਾ ਇਹ ਪਰਮ ਵਾਕ। ਆਪ ਕਹਿੰਦੇ ਨੇ, ਸਰਬ ਦਿਨ ਕੇ ਸਮਰੱਥ ਬੀਠਲੇ, ਸਾਰੇ ਦਿਨਾਂ 'ਚ ਹਰ ਰੋਜ਼ ਸਹਾਰਾ ਦੇਣ ਵਾਲੇ, ਪ੍ਰਭੂ ਮਾਰਗ ਤੇ ਤੋਰਨ ਵਾਲੇ, ਪੰਥ ਪ੍ਰਭੂ ਦਾ ਮਾਰਗ। ਬੀਠਲ ਮਹਾਰਾਸ਼ਟਰੀ ਭਾਸ਼ਾ ਦੇ ਵਿੱਚ ਪ੍ਰਮਾਤਮਾ ਦਾ ਇੱਕ ਨਾਮ, ਸੰਸਕ੍ਰਿਤ ਦੇ ਸ਼ਬਦ ਹੈ ਵਿਸ਼ਠਲ, ਵਿਸ਼ਿਆਂ ਨੂੰ ਠੱਲਣ ਵਾਲਾ, ਪਰੇ ਕਰਨ ਵਾਲਾ, ਉਸ ਤੋਂ ਆਪਣੇ ਆਪ ਨੂੰ ਬਚਾਉਣ ਵਾਲਾ। ਮਰਾਠੀ ਉਚਾਰਨ ਹੋ ਗਿਆ ਬੀਠਲ, ਸੰਸਕ੍ਰਿਤ ਉਚਾਰਨ ਹੈ ਵਿਸ਼ਠਲ, ਵਿਸ਼ਿਆਂ ਨੂੰ ਠੱਲਣ ਵਾਲਾ, ਇੱਕ ਪਾਸੇ ਕਰਨ ਵਾਲਾ। ਨਾਮਦੇਵ ਨੇ ਇਸ ਨਾਮ ਦਾ ਬੜਾ ਜ਼ਿਕਰ ਕੀਤਾ ਹੈ, ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ, ਥਾਨ ਥਨੰਤਰ ਪ੍ਰਣਵੇ ਨਾਮਾ, ਪੂਰ ਰਹਿਓ ਤੂੰ ਸਰਬ ਮਹੀ। ਉਹ ਜੋ ਬਿਸ਼ਟਲ ਦਾ ਪੰਥ ਹੈ, ਉਹ ਜੋ ਬੀਠਲ ਦਾ ਪੰਥ ਹੈ, ਪ੍ਰਮਾਤਮਾ ਦਾ ਪੰਥ ਹੈ, ਮਾਰਗ ਹੈ, ਰੋਜ਼ ਇਹ ਸੰਤ ਜਨ ਉਸ ਮਾਰਗ ਨੂੰ ਦੱਸਣ ਵਾਲੇ ਨੇ, ਭਾਵ ਉਸ ਮਾਰਗ ਦੀ ਸੂਝ ਕਰਾਉਂਦੇ ਨੇ, ਸਮਝ ਕਰਾਉਂਦੇ ਨੇ ਕਿਵੇਂ ਚੱਲਣਾ ਹੈ ਤੇ ਕਿਵੇਂ ਪ੍ਰਾਪਤ ਕਰਨਾ ਹੈ। ਹਾਂਜੀ,
ਹਉ ਬਲ ਬਲ ਜਾਉ।
ਮੈਂ ਉਹਨਾਂ ਤੋਂ ਸਦਕੇ ਜਾਨਾ, ਕੁਰਬਾਨ ਜਾਨਾ, ਜੋ ਰੋਜ਼ ਪ੍ਰਭੂ ਦਾ ਮਾਰਗ ਦੱਸਦੇ ਨੇ। ਹਾਂਜੀ।
ਗਾਵਨ ਭਾਵਨ ਸੰਤਨ ਤੋਰੈ, ਚਰਨ ਉਹਾਂ ਕੈ ਪਾਉ।
ਗਾਵਨ ਭਾਵਨ, ਪ੍ਰਭੂ ਦੇ ਉਹ ਗੀਤ ਗਾਉਂਦੇ ਨੇ ਤੇ ਇਸ ਢੰਗ ਨਾਲ ਗਾਉਂਦੇ ਨੇ ਕਿ ਪ੍ਰਭੂ ਨੂੰ ਭਾ ਜਾਂਦੇ ਨੇ, ਉਹਨੂੰ ਜੋ ਹੈ ਚੰਗੇ ਲੱਗਦੇ ਨੇ।
ਸਾਹਿਬ ਕਹਿੰਦੇ ਨੇ, ਹੇ ਪਰਿਪੂਰਨ ਪ੍ਰਮਾਤਮਾ, ਮੈਂ ਉਹਨਾਂ ਦੇ ਚਰਨ ਸਪਰਸ਼ ਕਰਦਾ, ਉਹਨਾਂ ਦੇ ਚਰਨਾਂ ਦੀ ਸਦੀਵੀ ਮੈਨੂੰ ਪ੍ਰਾਪਤੀ ਹੁੰਦੀ ਰਵੇ, ਜੋ ਤੇਰੇ ਗੀਤ ਗਾਉਂਦੇ ਨੇ ਤੇ ਗਾਉਂਦਿਆਂ ਗਾਉਂਦਿਆਂ ਤੈਨੂੰ ਭਾ ਜਾਂਦੇ ਨੇ। ਹਾਂਜੀ।
ਰਹਾਉ। ਜਾਸਨ ਬਾਸਨ ਸਹਿਜ ਕੇਲ ਕਰਣਾ ਮੈਂ, ਏਕ ਅਨੰਤ ਅਨੂਪੈ ਠਾਉ।
ਜਾਸ ਨਾ ਬਾਸਨ, ਜਿਸ ਦੇ ਅੰਦਰ ਵਾਸ਼ਨਾ ਨਹੀਂ ਹੈ। ਨੰਨੇ ਦੇ ਵਿੱਚ ਵਿਸ਼ਰਾਮ ਹੈ। ਜਾਸ ਨਾ ਬਾਸਨ, ਜਿਸ ਪਰਿਪੂਰਨ ਪ੍ਰਮਾਤਮਾ ਦੇ ਵਿੱਚ ਕੋਈ ਵਾਸ਼ਨਾ ਨਹੀਂ, ਕੋਈ ਪਕੜ ਨਹੀਂ, ਨਿਰਲੇਪ, ਵਿਆਪਕ ਵੀ ਹੈ ਤੇ ਨਿਰਲੇਪ ਵੀ ਹੈ। ਇਹ ਦੋ ਗੱਲਾਂ ਹਨ ਔਖੀਆਂ ਕਿ ਵਿਆਪਕ ਵੀ ਹੋਵੇ, ਨਿਰਲੇਪ ਵੀ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੋ ਪੰਕਤੀਆਂ 'ਚ ਬੜਾ ਸੋਹਣਾ ਖੁਲਾਸਾ ਕੀਤਾ ਹੈ। ਆਪ ਕਹਿੰਦੇ ਨੇ, ਵਿਆਪਕ ਤੇ ਐਸਾ ਹੈ, ਪੁਹਪ ਮੱਧ ਜਿਉ ਬਾਸ ਬਸਤ ਹੈ। ਜਿਵੇਂ ਇੱਕ ਇੱਕ ਫੁੱਲ ਦੀ ਪੱਤੀ ਦੇ ਵਿੱਚ ਵਾਸ਼ਨਾ ਵਿਆਪਕ ਹੈ, ਸੁਗੰਧ ਹੈ, ਤਿਵੇਂ ਪ੍ਰਮਾਤਮਾ ਵਿਆਪਕ ਹੈ। ਮੁਕਰ ਮਾਏ ਜੈਸੇ ਛਾਈ, ਪਰ ਨਿਰਲੇਪ ਐਸਾ ਹੈ ਜੈਸੇ ਸ਼ੀਸ਼ੇ ਵਿੱਚ ਛਾਇਆ। ਬਹੁਤ ਕੀਮਤੀ ਉਦਾਹਰਣ ਜੋ ਹੈ ਦਿੱਤਾ ਹੈ। ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਖਰ ਮਾਏ ਜੈਸੇ ਛਾਈ। ਵਿਆਪਕ ਤੇ ਉਹ ਐਸਾ ਹੈ ਜੈਸੇ ਪੱਤੀ ਪੱਤੀ ਦੇ ਚ ਮਹਿਕ, ਨਿਰਲੇਪ ਉਹ ਐਸਾ ਹੈ ਜੈਸੇ ਸ਼ੀਸ਼ੇ ਦੇ ਚ ਅਕਸ। ਰਾਬਿੰਦਰਨਾਥ ਟੈਗੋਰ ਜਗਨਨਾਥਪੁਰੀ ਸਮੁੰਦਰ ਦੇ ਚੋਂ ਇਸ਼ਨਾਨ ਕਰਕੇ ਵਾਪਸ ਆਏ। ਜਗਨਨਾਥਪੁਰੀ ਸਮੁੰਦਰ ਦੇ ਤੱਟ ਤੇ ਹੈ। ਵਾਪਸ ਆ ਰਹੇ ਸਨ, ਸੂਰਜ ਨਿਕਲ ਆਇਆ ਹੈ। ਰਸਤੇ 'ਚ ਇੱਕ ਗੰਦਗੀ ਦਾ ਢੇਰ ਸੀ, ਉਹਦੇ ਉੱਤੇ ਸੂਰਜ ਦੀਆਂ ਕਿਰਨਾਂ ਪੈ ਰਹੀਆਂ ਸਨ। ਬਿਰਧ ਅਵਸਥਾ ਹੋ ਚੁੱਕੀ ਸੀ ਰਾਬਿੰਦਰਨਾਥ ਟੈਗੋਰ ਦੀ, ਪਰ ਉੱਥੇ ਨੱਚਣ ਲੱਗ ਪਏ। ਨਾਲ ਸਾਥੀ ਵਿਦਿਆਰਥੀ ਪੁੱਛਦੇ ਨੇ, ਠਾਕੁਰ ਜੀ ਕੀ ਹੋ ਗਿਆ? ਕਹਿਣ ਲੱਗੇ, ਰੱਬ ਦੇ ਨਿਰਲੇਪ ਹੋਣ ਦਾ ਰਾਜ਼ ਲੱਭ ਪਿਆ। ਬੜੇ ਗ੍ਰੰਥ ਪੜ੍ਹੇ, ਬੜਿਆਂ ਦੀ ਸੰਗਤ ਕੀਤੀ, ਕੁਝ ਸਮਝ ਨਹੀਂ ਪਈ, ਉਹ ਨਿਰਲੇਪ ਕਿਸ ਤਰ੍ਹਾਂ ਹੋ ਸਕਦਾ ਹੈ? ਪਸ਼ੂਆਂ ਦੇ ਵਿੱਚ, ਪੰਛੀਆਂ ਦੇ ਵਿੱਚ, ਮਨੁੱਖਾਂ ਦੇ ਵਿੱਚ, ਬਨਸਪਤੀ ਦੇ ਵਿੱਚ, ਸਾਰੀ ਥਾਂ ਤੇ ਉਹ ਹੋਵੇ ਤੇ ਫਿਰ ਕਿਸ ਤਰ੍ਹਾਂ ਨਿਰਲੇਪ ਹੋ ਸਕਦਾ ਹੈ ਕਿ ਉਹਨੂੰ ਲੇਪ ਨਾ ਲੱਗੇ?
ਕਹਿੰਦਾ ਇਹ ਰਾਜ਼ ਮੈਨੂੰ ਲੱਭ ਪਿਆ। ਕਿਸ ਤਰ੍ਹਾਂ? ਕਹਿੰਦੇ ਸੂਰਜ ਦੀਆਂ ਕਿਰਨਾਂ ਗੰਦਗੀ ਨੂੰ ਛੂਹ ਰਹੀਆਂ ਨੇ, ਪਰ ਕਿਰਨਾਂ ਗੰਦੀਆਂ ਨਹੀਂ ਹੋ ਰਹੀਆਂ, ਸੂਰਜ ਗੰਦਾ ਨਹੀਂ ਹੋ ਰਿਹਾ। ਗੰਦਗੀ ਦੇ ਢੇਰ ਨੂੰ ਸੂਰਜ ਦੀਆਂ ਕਿਰਨਾਂ ਸਪਰਸ਼ ਕਰ ਰਹੀਆਂ ਨੇ, ਲੇਕਿਨ ਅਸੀਂ ਇਹ ਨਹੀਂ ਕਹਿ ਸਕਦੇ ਕਿਰਨ ਗੰਦੀ ਹੋ ਗਈ, ਸੂਰਜ ਗੰਦਾ ਹੋ ਗਿਆ। ਇਸ ਤਰ੍ਹਾਂ ਪਰਮਾਤਮਾ ਦਾ ਪ੍ਰਕਾਸ਼ ਸਾਰਿਆਂ ਨੂੰ ਛੂੰਹਦਾ ਹੈ, ਸਾਰਿਆਂ ਵਿੱਚ ਵਿਆਪਕ ਹੈ, ਪਰ ਉਸ ਦੇ ਛੂਹਣ ਕਰਕੇ ਹੀ ਹਰ ਇੱਕ ਹੈ, ਲੇਕਿਨ ਉਹ ਨਿਰਲੇਪ ਹੈ, ਮੈਲਾ ਨਹੀਂ ਆਉਂਦਾ। ਜਾਸ ਨਾ ਬਾਸਨ, ਜਿਸ ਪਰਮਾਤਮਾ ਦੇ ਅੰਦਰ ਕੋਈ ਵੀ ਵਾਸ਼ਨਾ ਨਹੀਂ, ਇਹ ਸੰਤ ਜਨ ਸਦਾ ਉਸ ਦੇ ਰੰਗ ਦੇ ਵਿੱਚ ਰੰਗੇ ਰਹਿੰਦੇ ਨੇ, ਸਹਿਜ ਅਵਸਥਾ ਵਿੱਚ ਉਸ ਦੇ ਗੀਤ ਗਾਉਂਦੇ ਰਹਿੰਦੇ ਨੇ ਔਰ ਗੀਤ ਗਾਉਂਦਿਆਂ ਗਾਉਂਦਿਆਂ ਉਸ ਅਡੋਲ ਪਰਿਪੂਰਨ ਪਰਮਾਤਮਾ ਦੇ ਵਿੱਚ ਲੀਨ ਹੋ ਕੇ ਸਹਿਜ ਅਵਸਥਾ ਨੂੰ ਪ੍ਰਾਪਤ ਕਰਦੇ ਨੇ। ਹਾਂਜੀ,
ਰਿੱਧ ਸਿੱਧ ਨਿਧ ਕਲ ਤਲ ਜਗ ਜੀਵਨ, ਸਰਬ ਅਨਾਥ ਅਨੇਕ ਨਾਉ।
ਜਿਸ ਦੇ ਹੱਥਾਂ ਦੇ ਵਿੱਚ ਸਾਰੀਆਂ ਰਿੱਧੀਆਂ ਤੇ ਸਿੱਧੀਆਂ ਨੇ, ਜੋ ਸਾਰਿਆਂ ਦਾ ਨਾਥ ਹੈ ਤੇ ਸਮੂਹ ਜਗਤ ਦਾ ਜੋ ਹੈ ਜੀਵਨ ਹੈ। ਹੇ ਪ੍ਰਭੂ, ਤੂੰ ਪਰਿਪੂਰਨ ਪ੍ਰਮਾਤਮਾ ਵਿਆਪਕ ਸਦਾ ਮੇਰੇ ਹਿਰਦੇ ਚ ਵਸ, ਮੈਨੂੰ ਆਪਣੀ ਨੇੜਤਾ ਜੋ ਹੈ ਬਖਸ਼। ਇਨ ਪ੍ਰਾਰਥਨਾ ਸੰਤ ਜਨ ਉਸ ਪਰਿਪੂਰਨ ਪ੍ਰਮਾਤਮਾ ਦਾ ਮਾਰਗ ਦੱਸਦੇ ਨੇ ਜਿਹਦੇ ਹੱਥ ਦੇ ਵਿੱਚ ਰਿੱਧੀਆਂ ਨੇ ਸਿੱਧੀਆਂ ਨੇ, ਸਾਰਿਆਂ ਦਾ ਮਾਲਿਕ ਹੈ, ਸਾਰਿਆਂ ਦਾ ਜੋ ਹੈ ਜੀਵਨ ਹੈ, ਜਿਸ ਦੇ ਅੰਦਰ ਕੋਈ ਵਾਸ਼ਨਾ ਨਹੀਂ, ਜਿਸ ਦੇ ਅੰਦਰ ਕੋਈ ਪਕੜ ਨਹੀਂ। ਇਹ ਸੰਤ ਜਨ ਸਦੀਵੀ ਉਸ ਦੇ ਗੀਤ ਗਾਉਂਦੇ ਨੇ ਔਰ ਗਾਉਂਦਿਆਂ ਗਾਉਂਦਿਆਂ ਉਸ ਨੂੰ ਭਾ ਜਾਂਦੇ ਨੇ, ਉਸ ਨੂੰ ਜੋ ਹੈ ਚੰਗੇ ਲੱਗਦੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਐਸੇ ਪੁਰਸ਼ਾਂ ਦੀ ਲਕਸ਼ਣਾ ਬਿਰਤੀ ਦੁਆਰਾ ਪਹਿਚਾਨ ਕਰਾਈ ਹੈ। ਲਕਸ਼ਣਾ ਬਿਰਤੀ ਨੂੰ ਕਹਿੰਦੇ ਨੇ, ਇਹਨੂੰ ਅਰਬੀ ਫਾਰਸੀ ਤੇ ਅਲਾਮਤ ਕਹਿੰਦੇ ਨੇ, ਅਲਾਮਤਾਂ ਤੋਂ ਪਹਿਚਾਣ ਕਰਨੀ। ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਲੱਛਣਾਂ ਤੋਂ ਪਹਿਚਾਨ ਕਰਨੀ। ਜੈਸੇ ਨਬਜ਼ ਤੇਜ਼ ਚੱਲ ਰਹੀ ਹੋਵੇ, ਪਿੰਡਾ ਗਰਮ ਹੋਵੇ, ਤਾਂ ਇਹ ਅਲਾਮਤ ਹੈ ਕਿ ਇਹਨੂੰ ਬੁਖਾਰ ਚੜ੍ਹਿਆ ਹੈ, ਤਾਪ ਚੜ੍ਹਿਆ ਹੈ, ਇਹਨੂੰ ਰੋਗ ਹੈ। ਕੰਬਣੀ ਛਿੜੀ ਹੋਈ ਹੈ, ਦੰਦ ਵੱਜ ਰਹੇ ਨੇ, ਇਹ ਅਲਾਮਤ ਹੈ, ਇਹ ਲੱਛਣ ਹੈ ਕਿ ਇਸ ਨੂੰ ਠੰਡ ਲੱਗ ਰਹੀ ਹੈ। ਪਸੀਨੇ ਨਾਲ ਤਰਬਤਰ ਹੋ ਗਿਆ ਹੈ, ਵਗ ਰਿਹਾ ਪਸੀਨਾ, ਇਹ ਲੱਛਣ ਹੈ, ਇਹ ਅਲਾਮਤ ਹੈ, ਇਹਨੂੰ ਗਰਮੀ ਲੱਗੀ ਹੈ, ਬਹੁਤ ਗਹਿਰੀ ਇਸ ਨੂੰ ਗਰਮੀ ਲੱਗੀ ਹੈ।
ਫਟੇ ਹਾਲ ਹੈ, ਚਿਹਰਾ ਕੁਮਲਾਇਆ ਹੋਇਆ ਹੈ, ਮੁਰਝਾਇਆ ਹੋਇਆ ਹੈ, ਹੋਂਠ ਖੁਸ਼ਕ ਨੇ, ਤਾਂ ਪਤਾ ਚੱਲਦਾ ਹੈ ਇਹ ਮਨ ਕਰਕੇ ਦੁਖੀ ਹੈ, ਬੇਚੈਨ ਹੈ, ਜਾਂ ਕੋਈ ਤਨ ਕਰਕੇ ਔਕੜਾਂ ਦੇ ਚ ਹੈ। ਪ੍ਰਸੰਨ ਹੈ, ਚਿਹਰੇ ਤੇ ਖੇੜਾ ਹੈ, ਅੱਖਾਂ ਵਿੱਚ ਚਮਕ ਦਮਕ ਹੈ, ਤਾਂ ਇਹ ਲੱਛਣ ਨੇ ਕਿ ਬੰਦਾ ਖੁਸ਼ ਹੈ। ਸਿਰ ਉੱਚਾ ਹੈ, ਕਮਰ ਸਿੱਧੀ ਹੈ, ਖਿੜਿਆ ਹੋਇਆ ਬੈਠਾ ਹੈ, ਪ੍ਰਸੰਨ ਹੈ। ਸਿਰ ਡਿੱਗਿਆ ਹੈ, ਕਮਰ ਝੁਕੀ ਹੋਈ ਹੈ, ਮੱਥੇ ਤੇ ਵੱਟ ਨੇ, ਬੇਰਸੀ 'ਚ ਬੈਠਾ ਹੈ। ਕੁਛ ਅਲਾਮਤਾਂ ਦੱਸਦੀਆਂ ਨੇ ਇਹ ਬੰਦਾ ਧਨਵਾਨ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਧਨ ਧਰਤੀ ਵਿੱਚ ਦੱਬੀਏ ਮਸਤਕ ਪਰਵਾਣੇ। ਧਨ ਨੂੰ ਭਾਵੇਂ ਜ਼ਮੀਨ ਦੇ ਵਿੱਚ ਦਫਨ ਕਰ ਦਈਏ ਤਾਂ ਵੀ ਬੰਦੇ ਦੇ ਮੱਥੇ ਤੇ ਪ੍ਰਗਟ ਹੁੰਦਾ ਹੈ ਭਾਵ ਉਹਦੀਆਂ ਆਕੜੀਆਂ ਗੱਲਾਂ ਤੋਂ, ਉਹਦੇ ਉੱਠਣ ਬੈਠਣ ਤੋਂ, ਉਹਦੀ ਤਰਜ਼ੇ ਬਿਆਨੀ ਤੋਂ ਪਤਾ ਚੱਲਦਾ ਹੈ ਇਹ ਬੰਦਾ ਚੋਟੀ ਦਾ ਧਨਵਾਨ ਹੈ। ਗੁਣਵਾਨ ਵੀ ਛੁਪਿਆ ਨਹੀਂ ਰਹਿੰਦਾ, ਸੰਤ ਵੀ ਛੁਪਿਆ ਨਹੀਂ ਰਹਿੰਦਾ। ਇਹ ਗੱਲ ਵੱਖਰੀ ਹੈ, ਰਾਜਨੀਤਿਕ ਤੇ ਧਨਵਾਨ ਦੀ ਪੂਰੀ ਕੋਸ਼ਿਸ਼ ਆਉਂਦੀ ਹੈ ਕਿ ਮੈਂ ਜਗਤ ਦੇ ਵਿੱਚ ਆਪਣੇ ਆਪ ਨੂੰ ਪ੍ਰਗਟ ਕਰਾਂ ਕਿ ਮੈਂ ਵੀ ਕੁਛ ਹਾਂ। ਸੰਤ ਦੀ ਇਹ ਕੋਸ਼ਿਸ਼ ਆਉਂਦੀ ਹੈ ਕਿ ਮੈਂ ਛੁਪ ਜਾਵਾਂ, ਕਿਸੇ ਨੂੰ ਕੁਛ ਪਤਾ ਨਾ ਚੱਲੇ। ਭਾਈ ਵੀਰ ਸਿੰਘ ਕਹਿੰਦੇ ਨੇ, ਮੇਰੇ ਛੁਪੇ ਰਹਿਣ ਦੀ ਚਾਹ, ਹੁਣ ਤੇ ਇੱਕੋ ਹੀ ਚਾਹ ਜਾਗ ਪਈ ਹੈ, ਮੈਂ ਛੁਪ ਜਾਵਾਂ। ਭਗਤ ਭੀਖਨ ਜੀ ਦਾ ਇੱਕ ਬੜਾ ਕੀਮਤੀ ਵਾਕ, ਅਨੇਕ ਜਤਨ ਕਰ ਹਿਰਦੇ ਰਾਖਿਆ, ਰਤਨ ਨ ਛਪੇ ਛਪਾਇਆ। ਬਹੁਤ ਛੁਪਾਉਣ ਦੀ ਕੋਸ਼ਿਸ਼ ਕੀਤੀ, ਇਹ ਨਾਮ ਦਾ ਰਤਨ ਗੁਪਤ ਰਵੇ, ਛੁਪਿਆ ਰਵੇ, ਪਰ ਭੀਖਨ ਕਹਿੰਦੇ ਨੇ ਉਹ ਪ੍ਰਗਟ ਹੀ ਹੋ ਗਿਆ ਮੇਰੇ ਕਰਮਾਂ ਰਾਹੀਂ, ਮੇਰੇ ਸੁਭਾਅ ਰਾਹੀਂ ਲੋਕਾਂ ਨੂੰ ਪਤਾ ਚੱਲ ਗਿਆ, ਅਭਿਆਸੀਆਂ ਨੂੰ ਪਤਾ ਚੱਲ ਗਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ, ਹਰ ਕਾ ਭਗਤ ਪ੍ਰਗਟ ਨਹਿ ਛਪੇ। ਕੋਈ ਧਨਵਾਨ ਧਨ ਨੂੰ ਛੁਪਾਣਾ ਚਾਹੇ, ਨਹੀਂ ਛੁਪੇਗਾ, ਉਹਦਾ ਰਹਿਣ ਸਹਿਣ ਉਸ ਦੀ ਤਰਜ਼ ਜ਼ਿੰਦਗੀ ਦੱਸ ਦੇਗੀ। ਕੋਈ ਭਗਤ ਭਗਤੀ ਨੂੰ ਛੁਪਾਵੇ, ਅਧਿਆਤਮਕ ਗੁਣਾਂ ਨੂੰ ਛੁਪਾਏ, ਨਹੀਂ ਛੁਪਣਗੇ, ਪ੍ਰਗਟ ਹੋ ਜਾਣਗੇ, ਪਤਾ ਚੱਲ ਜਾਏਗਾ। ਕੁਝ ਲੱਛਣ ਨੇ, ਦੱਸ ਦਿੰਦੇ ਨੇ। ਤੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਤ ਦੇ ਕੁਝ ਲੱਛਣ ਦੱਸਦੇ ਨੇ। ਇੱਕ ਤੇ ਸਾਰੀ ਦੁਨੀਆ ਦੇ ਜੋ ਸਾਧ ਨੇ, ਇਸਲਾਮੀ ਦੁਨੀਆ 'ਚ, ਹਿੰਦੂ ਜਗਤ ਦੇ, ਸਿੱਖ ਜਗਤ ਦੇ 'ਚ, ਈਸਾਈ ਜਗਤ ਦੇ 'ਚ, ਇੰਜ ਕਹਿ ਲਓ ਨੜਿਨਵੇਂ ਫੀਸਦੀ ਉਹ ਪਹਿਰਾਵੇ ਤੋਂ ਪਹਿਚਾਣੇ ਜਾਂਦੇ ਨੇ ਵੀ ਪਹਿਰਾਵਾ ਹੈ ਸੰਤ ਜੀ ਨੇ, ਪਹਿਰਾਵਾ ਹੈ ਇਹ ਫਕੀਰ ਸਾਈਂ ਨੇ, ਵਲੀ ਅੱਲਾ ਨੇ।
ਇਹ ਮੁਨੀ ਨੇ, ਇਹ ਰਿਸ਼ੀ ਨੇ, ਇਹ ਮਹਾਤਮਾ ਨੇ, ਮੰਡਲੇਸ਼ਵਰ ਨੇ, ਲਿਬਾਸ ਤੋਂ ਪਹਿਚਾਣ। ਪਰ ਸਤਿਗੁਰੂ ਦੇਵ ਜੀ ਮਹਾਰਾਜ ਲਿਬਾਸ ਤੋਂ ਸੰਤ ਦੀ ਪਹਿਚਾਣ ਨਹੀਂ ਦੱਸਦੇ। ਫਿਰ ਤੇ ਸੌਖਾ ਕੰਮ ਹੋ ਜਾਏਗਾ, ਬਹੁਤ ਸੌਖਾ ਕੰਮ ਹੈ। ਫਿਰ ਤੇ ਉਸ ਤਰ੍ਹਾਂ ਦਾ ਲਿਬਾਸ ਪਹਿਨਿਆ ਤੇ ਬਣ ਗਏ ਸੰਤ, ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਸਾਹਿਬ ਕਹਿੰਦੇ ਨਹੀਂ, ਕੁਝ ਲੱਛਣ ਨੇ ਸੰਤ ਦੇ। ਕਿਉਂਕਿ ਵਾਕ ਅੱਜ ਦਾ ਹੁਕਮਨਾਮਾ ਸੰਤ ਦੀ ਮਹਿਮਾ ਦੇ ਆਲੇ ਦੁਆਲੇ ਘੁੰਮਦਾ ਹੈ, ਇਸ ਵਾਸਤੇ ਮੈਂ ਇਹ ਵਿਚਾਰ ਤੁਹਾਡੇ ਸਾਹਮਣੇ ਜੋ ਹੈ ਰੱਖ ਰਿਹਾ। ਤੇ ਮੈਂ ਕਈ ਦਫਾ ਅਰਜ਼ ਕਰ ਚੁੱਕਿਆ ਕਿ ਰਾਜਨੀਤਿਕ ਦੁਨੀਆ ਦੇ ਵਿੱਚ ਰਾਜਨੀਤਿਕ ਲੋਕ ਬੜੀ ਠੱਗੀ ਕਰਦੇ ਨੇ, ਆਰਥਿਕ ਦੁਨੀਆ ਦੇ ਵਿੱਚ ਬੜੀ ਬੇਈਮਾਨੀ ਹੈ, ਔਰ ਧਾਰਮਿਕ ਦੁਨੀਆ 'ਚ ਵੀ ਬੜਾ ਪਖੰਡ ਹੈ, ਰੱਜ ਕੇ ਪਖੰਡ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਚਾਹੇ ਉਹ ਈਸਾਈ ਜਗਤ ਹੈ, ਚਾਹੇ ਇਸਲਾਮੀ ਜਗਤ ਹੈ, ਚਾਹੇ ਹਿੰਦੂ ਜਗਤ ਹੈ, ਔਰ ਗੁਸਤਾਖੀ ਮਾਫ ਚਾਹੇ ਸਿੱਖ ਜਗਤ ਹੈ, ਰੱਜ ਕੇ ਪਖੰਡ ਹੈ ਔਰ ਚੱਲ ਜਾਂਦਾ ਹੈ। ਜਿਵੇਂ ਰਾਜਨੀਤੀ ਦੇ ਠੱਗੀ ਚੱਲਦੀ ਹੈ, ਔਰ ਇਸੇ ਤਰੀਕੇ ਦੇ ਨਾਲ ਆਰਥਿਕ ਦੁਨੀਆ ਦੇ ਵਿੱਚ ਬੇਈਮਾਨੀ ਚੱਲਦੀ ਹੈ, ਤਿਵੇਂ ਧਾਰਮਿਕ ਦੁਨੀਆ ਦੇ ਵਿੱਚ ਵੀ ਪਖੰਡ ਚੱਲਦਾ ਹੈ। ਇੰਜ ਕਹਿ ਲਓ ਖੋਟੇ ਸਿੱਕੇ ਵੀ ਚੱਲਦੇ ਨੇ, ਕਿਉਂਕਿ ਆਮ ਲੋਕਾਂ ਨੂੰ ਸਮਝ ਨਹੀਂ ਆਉਂਦੀ। ਨਕਲੀ ਨੋਟ ਵੀ ਚੱਲਦੇ ਨੇ, ਕਿਉਂਕਿ ਆਮ ਜਗਤ ਨੂੰ ਪਤਾ ਨਹੀਂ ਹੁੰਦਾ। ਆਮ ਲੋਕਾਂ ਨੂੰ ਵੀ ਸਮਝ ਹੋ ਸਕੇ, ਸੂਝ ਹੋ ਸਕੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਹਾਪੁਰਸ਼ਾਂ ਦੇ, ਸੰਤ ਜਨਾਂ ਦੇ ਲੱਛਣ ਲਿਖੇ ਨੇ ਤੇ ਸੰਤ ਨੂੰ ਆਖਿਆ ਪੂਰਨ ਪੁਰਖ, ਬਾਕੀ ਸਾਰੇ ਅਧੂਰੇ ਨੇ, ਉਹ ਪੂਰਨ ਹੈ ਕਿਉਂਕਿ ਪੂਰਨ ਨਾਲ ਜੁੜ ਗਿਆ ਹੈ। ਤੇ ਪੂਰਨ ਪਰਮਾਤਮਾ ਹੈ, ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਉਹ ਜੋ ਪੂਰਨ ਹੈ ਉਸ ਨਾਲ ਉਹ ਜੁੜ ਗਏ ਨੇ, ਉਹਦੀ ਆਰਾਧਨਾ ਕਰ ਕਰਕੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਤੋ ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦਾ ਜੋ ਸੰਤ ਹੈ ਉਹ ਪੂਰਨ ਹੈ, ਤੇ ਇਸ ਪੂਰਨ ਦੇ ਛੇ ਲੱਛਣ ਨੇ, ਛੇ ਅਲਾਮਤਾਂ ਨੇ, ਜਿਨ੍ਹਾਂ ਤੋਂ ਪਤਾ ਚੱਲਦਾ ਹੈ ਕਿ ਇਹ ਸੰਤ ਹੈ।
ਉਹ ਛੇ ਅਲਾਮਤਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਸਕ੍ਰਿਤੀ ਸ਼ਲੋਕ ਜਿਹੜੇ ਨੇ ਉਹਦੇ 'ਚ ਬਿਆਨ ਕੀਤੀਆਂ ਨੇ। ਮੈਂ ਆਪ ਜੀ ਦੇ ਸਾਹਮਣੇ ਰੱਖਾਂ, ਪਹਿਲੇ ਸ਼ਲੋਕ ਪੜ੍ਹ ਕੇ ਸੁਣਾ ਦਿਆਂ। ਸ਼ਲੋਕ ਦੀ ਮੂਲ ਪੰਕਤੀ ਹੈ, ਖਟ ਲਖਨ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸਵੱਜਨ ਹੈ। ਖਟ ਕਹਿੰਦੇ ਨੇ ਛੇ ਨੂੰ, ਛੇ ਲੱਛਣ ਨੇ ਪੂਰਨ ਪੁਰਖ ਦੇ, ਜਿਹਨੂੰ ਕਹਿੰਦੇ ਨੇ ਸਾਧੂ, ਜਿਹਨੂੰ ਕਹਿੰਦੇ ਨੇ ਸੰਤ, ਜਿਹਨੂੰ ਕਹਿੰਦੇ ਨੇ ਸੱਜਣ। ਖਟ ਲਖਨ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸਵੱਜਨ ਹੈ। ਕਿਹੜੇ ਛੇ ਲੱਛਣ ਨੇ, ਇਹ ਮੈਂ ਪਹਿਲੇ ਪੜ੍ਹ ਕੇ ਤੁਹਾਨੂੰ ਸੁਣਾ ਦਿਆਂ, ਫਿਰ ਵਿਚਾਰ। ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੈ, ਇਹ ਪਹਿਲਾ। ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੈ, ਇਹ ਦੂਜਾ। ਤੀਸਰਾ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ। ਚੌਥਾ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਪੰਜਵਾਂ, ਉਪਦੇਸ਼ੰ ਸਮਿੱਤਰ ਸਤਰੇ ਭਗਵੰਤ ਭਗਤ ਭਾਵਨੇ। ਛੇਵਾਂ, ਪਰ ਨਿੰਦਾ ਨੈ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ, ਖਟ ਲਖਨ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸਵੱਜਨ ਹੈ। ਸਾਹਿਬ ਕਹਿੰਦੇ ਨੇ ਇਹ ਛੇ ਲੱਛਣ ਨੇ, ਉਹਨੂੰ ਕਹਿੰਦੇ ਨੇ ਪੂਰਨ ਪੁਰਖ, ਉਹਨੂੰ ਕਹਿੰਦੇ ਨੇ ਸਾਧੂ, ਉਹਨੂੰ ਕਹਿੰਦੇ ਨੇ ਸੰਤ। ਇਹਨਾਂ ਛੇ ਲੱਛਣਾਂ ਨੂੰ ਸਮਝੇ ਬਿਨਾਂ ਮੈਂ ਅਰਜ਼ ਕਰਾਂ ਕਿਸੇ ਨੂੰ ਸੰਤ ਕਹਿਣਾ ਵੀ ਇਹ ਇੰਜ ਹੈ ਜਿਵੇਂ ਸਮਝ ਤੇ ਕੁਛ ਨਹੀਂ ਤੇ ਕਹੀ ਜਾਂਦਾ ਹੈ, ਲਕਬ ਦੇਈ ਜਾਂਦਾ ਹੈ। ਇਹਨਾਂ ਛੇ ਲੱਛਣਾਂ ਦੀ ਸਮਝ ਵੀ ਹਰ ਇੱਕ ਨੂੰ ਨਹੀਂ ਆਉਂਦੀ। ਜਿਵੇਂ ਵੈਦ ਨੂੰ ਹੀ ਸਮਝ ਹੈ ਵੀ ਨਬਜ਼ ਤੇ ਤਿੱਖੀ ਪਈ ਚੱਲਦੀ ਹੈ, ਬਿਮਾਰ ਹੈ, ਪਿੰਡਾ ਗਰਮ ਹੈ, ਬਿਮਾਰ ਹੈ, ਦਿਲ ਦੀ ਧੜਕਣ ਤੇਜ਼ ਹੈ, ਹਰ ਇੱਕ ਨੂੰ ਤੇ ਨਹੀਂ ਸਮਝ ਪੈਂਦੀ। ਇਸ ਤਰ੍ਹਾਂ ਥੋੜੇ ਬਹੁਤ ਜੋ ਸਤਸੰਗ ਕਰਦੇ ਨੇ, ਗੁਰਬਾਣੀ ਦਾ ਥੋੜਾ ਬਹੁਤ ਜਿਨ੍ਹਾਂ ਕੋਲ ਬੋਧ ਹੈ, ਉਸ ਦੇ ਆਸਰੇ ਤੇ ਉਹਨਾਂ ਨੂੰ ਸਮਝ ਪੈ ਜਾਂਦੀ ਏ ਲੱਛਣਾਂ ਦੀ, ਤੇ ਲੱਛਣਾਂ ਕਰਕੇ ਅੰਦਾਜ਼ਾ ਲਾ ਲੈਂਦੇ ਨੇ ਸੰਤ ਹੈ, ਫਕੀਰ ਹੈ, ਇਹ ਸਾਧੂ ਹੈ, ਇਹ ਪੂਰਨ ਪੁਰਖ ਹੈ। ਤੋ ਪਹਿਲਾ ਲੱਛਣ ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਵਤਰ ਪੂਰਨੈ।
ਰਾਮ ਦੇ ਅਰਥ ਸਹਿੰਸਰਨਾਮੇ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਕੀਤੇ ਨੇ, ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ। ਹਰ ਨਾਮ ਦੇ ਅਰਥ, ਜਿਤਨੇ ਨਾਮ ਨੇ ਨਾ ਗੁਰੂ ਗ੍ਰੰਥ ਸਾਹਿਬ ਵਿੱਚ, ਇਹਨਾਂ ਦੀ ਵਿਆਖਿਆ ਕੀਤੀ ਹੈ ਗੁਰੂ ਅਰਜਨ ਦੇਵ ਜੀ ਨੇ। ਜਿਸ ਬਾਣੀ 'ਚ ਕੀਤੀ ਹੈ ਉਹਨੂੰ ਸਿੱਖ ਜਗਤ ਵਿੱਚ ਕਹਿੰਦੇ ਨੇ ਸਹਿੰਸਰਨਾਮਾ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਸ਼੍ਰੀ ਰਾਮ ਚੰਦ ਜਹ ਰੂਪ ਨ ਰੇਖਿਆ, ਬਨਵਾਲੀ ਚਕਰ ਪਾਣ ਦਰਸ ਅਨੂਪਿਆ। ਜਿਹਦਾ ਕੋਈ ਰੰਗ ਨਹੀਂ, ਜਿਹਦਾ ਕੋਈ ਰੂਪ ਨਹੀਂ, ਜੋ ਜ਼ਰਰੇ ਜ਼ਰਰੇ ਦੇ ਵਿੱਚ ਵਿਆਪਕ ਹੈ, ਬਨ ਬਨ ਤੇ ਕਣ ਕਣ ਦੇ ਵਿੱਚ ਵਿਆਪਕ ਹੈ, ਉਹਨੂੰ ਕਹਿੰਦੇ ਨੇ ਸ਼੍ਰੀ ਰਾਮ ਚੰਦ। ਗੁਰੂ ਅਰਜਨ ਦੇਵ ਜੀ ਨੇ ਖੁਲਾਸਾ ਕਰ ਦਿੱਤਾ। ਸ਼੍ਰੀ ਰਾਮ ਚੰਦ ਜਹ ਰੂਪ ਨ ਰੇਖਿਆ, ਜਿਹਦਾ ਕੋਈ ਰੰਗ ਰੂਪ ਨਹੀਂ ਹੈ। ਬਨਵਾਲੀ ਚਕਰ ਪਾਣ ਦਰਸ ਅਨੂਪਿਆ, ਜੋ ਬਨ ਬਨ ਦੇ ਵਿੱਚ ਰਮਿਆ ਹੋਇਆ ਹੈ, ਕਣ ਕਣ ਦੇ ਵਿੱਚ ਰਮਿਆ ਹੋਇਆ, ਜਿਹਦਾ ਦਰਸ਼ਨ ਅਤੀ ਅਨੂਪਮ ਹੈ, ਉਹਨੂੰ ਕਹਿੰਦੇ ਨੇ ਸ਼੍ਰੀ ਰਾਮ ਚੰਦ। ਤੋ ਆਪ ਦੀ ਗਿਆਤ ਲਈ ਅਰਜ਼ ਕਰਾਂ, ਨਾਰਾਇਣ ਮਧਸੂਦਨ ਗੋਰਖ ਰਾਮ ਰਹੀਮ ਅੱਲਾ ਖੁਦਾ ਕਰਤਾਰ, ਇਹ ਸਾਰੇ ਨਾਮ ਅਕਾਲ ਪੁਰਖ ਦੇ ਆਏ ਨੇ, ਵਾਹਿਗੁਰੂ ਦੇ ਆਏ ਨੇ। ਬਲਹਾਰੇ ਜਾਉ ਜੇਤੇ ਤੇਰੇ ਨਾਉ ਹੈ, ਬਲਹਾਰੇ ਜਾਂਦੇ ਆ ਤੈਥੋਂ, ਤੇਰੇ ਹਰ ਨਾਮ ਤੋਂ, ਜਿਸ ਜਿਸ ਨਾਮ ਨਾਲ ਤੇਰੀ ਆਰਾਧਨਾ ਹੋਈ। ਇਹਨੂੰ ਕਹਿੰਦੇ ਨੇ ਗੁਣਾਤਮਕ ਨਾਮ। ਕੋਈ ਗੁਣ ਵੇਖਿਆ ਤੇ ਨਾਮ ਜ਼ਬਾਨ ਤੇ ਆ ਗਿਆ, ਰਮਿਆ ਹੋਇਆ ਵੇਖਿਆ ਉਹਨੂੰ ਤੇ ਨਿਕਲ ਗਿਆ ਰਾਮ।